Maloud live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਅੱਜ ਹਲਕਾ ਪਾਇਲ ਦੇ ਵਿੱਚ ਐਮਐਲਏ ਬਲਵਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਵਿਕਾਸ ਕਾਰਜਾਂ ਦੀ ਤੇਜ਼ੀ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਨੀਂਹ ਪੱਥਰ ਰੱਖੇ ਗਏ ਨੇ। ਆਓ ਐਮਐਲਏ ਬਲਵਿੰਦਰ ਸਿੰਘ ਗਿਆਸਪੁਰਾ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣ ਲੈਂਦੇ ਹਾਂ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਅ, ਕਿੰਨੇ ਕਿੰਨੇ ਗ੍ਰਾਂਟਾਂ ਕੀਤੀਆਂ ਗਈਆਂ। ਐਮਐਲਏ ਸਾਹਿਬ, ਵੱਖ-ਵੱਖ ਪਿੰਡਾਂ ਦੇ ਵਿੱਚ ਹਲਕਾ ਪਾਇਲ ਅੱਜ ਕਿੰਨੇ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ?
ਅੱਜ ਅਸੀਂ ਪਚਾਸੀ ਲੱਖ ਰੁਪਏ ਦੇ ਕੰਮ ਜਿਹੜੇ ਆ ਉਹ ਸ਼ੁਰੂ ਕੀਤੇ ਗਏ ਆ, ਤੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਰੱਬੋ ਨੀਚੀ, ਮਹਿਲ, ਚੋਮੋ, ਭੀਖੀ, ਰਾਮਗੜ੍ਹ ਸਰਦਾਰਾਂ, ਜੋਕੀ ਮਾਜਰਾ ਤੇ ਮਾਡਲ ਟਾਊਨ, ਇਹਨਾਂ ਪਿੰਡਾਂ ਦੇ ਵਿੱਚ ਕੋਈ ਤੇ ਗਲੀਆਂ ਨਾਲੀਆਂ ਦਾ ਉਦਘਾਟਨ ਕੀਤਾ ਗਿਆ, ਕਿਤੇ ਗਰਾਊਂਡ ਜਿਹੜਾ ਹੈਗਾ ਰਾਮਗੜ੍ਹ ਸਰਦਾਰਾਂ ਦੇ ਵਿੱਚ ਗਰਾਊਂਡ ਦਾ ਉਦਘਾਟਨ ਕੀਤਾ ਗਿਆ, ਤੇ ਮਾਡਲ ਟਾਊਨ ਜਿੱਥੇ ਅਸੀਂ ਖੜ੍ਹੇ ਹਾਂ ਇੱਥੇ ਗਲੀਆਂ ਦੇ ਨਾਲ ਨਾਲ ਇਹਨਾਂ ਦਾ ਆਂਗਣਵਾੜੀ ਨੂੰ ਵੀ ਅੱਜ ਦਸ ਲੱਖ ਰੁਪਈਏ ਦਾ ਜਿਹੜਾ ਇਹਨਾਂ ਨੂੰ ਦਿੱਤਾ ਵਾ। ਤੇ ਪੂਰੇ ਹਲਕੇ ਦੇ ਵਿੱਚ ਤਕਰੀਬਨ ਜਿਹੜੇ ਵਿਕਾਸ ਦੇ ਕਾਰਜ ਨੇ ਉਹ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੇ ਆ। ਪਿਛਲੇ ਦਿਨੀ ਅਸੀਂ ਡੇਢ ਢਾਈ ਤਿੰਨ ਕਰੋੜ ਰੁਪਈਏ ਦੇ ਜਿਹੜੇ ਗਰਾਊਂਡ ਨੇ ਉਹ ਵੱਖ-ਵੱਖ ਪਿੰਡਾਂ ਨੂੰ ਸਾਡੇ ਪੂਰੇ ਹਲਕੇ ਦੇ ਵਿੱਚ ਉਹ ਜਾਰੀ ਕੀਤੇ ਨੇ, ਗਰਾਊਂਡ ਜਾਰੀ ਕੀਤੇ ਨੇ। ਤੇ ਤੇਰਾਂ ਆਂਗਣਵਾੜੀਆਂ ਜਿਹੜੀਆਂ ਕਿ ਇੱਕ ਕਰੋੜ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਆਲਰੇਡੀ ਚੱਲ ਰਹੀਆਂ ਨੇ। ਤੇ ਅੱਜ ਬੜੀ ਸਾਨੂੰ ਇਸ ਗੱਲ ਦੀ ਖੁਸ਼ੀ ਆ, ਤਸੱਲੀ ਆ ਕਿ ਜਿਹੜੇ ਸਾਡੇ ਸਰਪੰਚ, ਜਿਵੇਂ ਹੁਣ ਇੱਥੋਂ ਖੇਮਾ ਰਾਮ ਜੀ ਸਰਪੰਚ ਚੁਣੇ ਨੇ ਲੋਕਾਂ ਨੇ ਬੜੇ ਚਾਅ ਦੇ ਨਾਲ ਆਮ ਆਦਮੀ ਪਾਰਟੀ ਦੇ, ਤੇ ਅਸੀਂ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਆਹ ਗਲੀ ਕਿੰਨੇ ਕੁ ਸਾਲ ਬਾਅਦ ਬਣ ਰਹੀ ਹੈ ਖੇਮਾ ਰਾਮ ਜੀ, ਜਿੱਥੇ ਆਪਾਂ ਖੜੇ ਹਾਂ? ਸਹੀ ਦੱਸੋ।
ਪਹਿਲੀ ਵਾਰੀ ਜੀ।
ਦਸ ਸਾਲ ਤੋਂ ਬਣ ਗਏ, ਦਸ ਸਾਲ।
ਦਸ
ਤੇ ਇੱਕ ਮੈਂ ਹੋਰ ਵੀ ਦੇਖ ਰਿਹਾ ਤੁਹਾਡੇ ਨਾਲ ਹੀ ਸਮੇਂ ਜੋਗੀ ਮਾਜਰਾ ਦੇ ਵਿੱਚ ਇੱਕ ਵੀਹ ਤੋਂ ਪੱਚੀ ਸਾਲ ਹੋ ਗਏ।
ਹਾਂ ਪੱਚੀ ਸਾਲ ਪੁਰਾਣਾ ਜਿਹੜਾ ਸੀ ਕੰਮ ਉਹ ਨਹੀਂ ਹੋਇਆ। ਜਾਣੀ ਕਹਿਣ ਦਾ ਮਤਲਬ ਇਹ ਆ ਕਿ ਜਿਨ੍ਹਾਂ ਕੰਮਾਂ ਨੂੰ ਲੋਕਾਂ ਨੇ ਵਿਸਾਰ ਦਿੱਤਾ ਸੀ, ਸਰਪੰਚਾਂ ਨੇ ਵਿਸਾਰ ਦਿੱਤਾ ਸੀ, ਜਿਹੜੇ ਕਿ ਕਿਉਂਕਿ ਉਹ ਕੰਮ ਉਹੀ ਕਰਦੇ ਸੀ ਜਿੱਥੇ ਉਹਨਾਂ ਨੂੰ ਲੱਗਦਾ ਸੀ ਵੀ ਸਾਡੇ ਬਣਦਾ, ਅਦਰਵਾਈਜ਼ ਜਿਹੜੇ ਆਮ ਲੋਕ ਸੀ ਉਹ ਵਿਚਾਰੇ ਗੇੜੇ ਕੱਢਦੇ ਰਹਿੰਦੇ ਸੀ।
ਜੀ
ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਤਿੰਨ ਮਹੀਨੇ ਬਾਅਦ ਸਾਰੇ ਡਿਪਾਰਟਮੈਂਟਾਂ ਦੀ ਮੀਟਿੰਗ ਵੀ ਲਈਦੀ ਆ ਤਾਂ ਕਿ ਜਿਹੜੇ ਕੰਮ ਨੇ ਸੁਚਾਰੂ ਢੰਗ ਨਾਲ ਚਲਾਏ ਜਾ ਸਕਣ।
ਜੀ।
ਸਾਡਾ ਸਾਰਾ ਸਟਾਫ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ, ਇਹਨਾਂ ਦਾ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਕੰਮ ਹੋ ਰਿਹਾ। ਤੇ ਅੱਜ ਵੀ ਬੜੀ ਖੁਸ਼ੀ ਤੇ ਤਸੱਲੀ ਹੋਈ ਹੈ ਕਿ ਅਸੀਂ ਅੱਜ ਸੱਤ ਪਿੰਡਾਂ 'ਚ ਗਏ ਹਾਂ ਤੇ ਸਾਰੇ ਲੋਕਾਂ ਨੇ ਇਸ ਗੱਲੋਂ ਖੁਸ਼ ਸੀਗੇ ਕਿ ਜਿਹੜੇ ਵਿਕਾਸ ਦੇ ਕਾਰਜ ਨੇ ਉਹ ਚੱਲ ਰਹੇ।
ਬੀਤੇ ਦਿਨੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਤੁਹਾਡੇ ਤੇ ਇੱਕ ਅ, ਪਲਟਵਾਰ ਕੀਤਾ ਗਿਆ ਸੀ, ਯਾਨੀ ਕਿ ਦੱਸਣ ਵੱਲੋਂ ਕਿ ਤੁਹਾਡੇ ਵੱਲੋਂ ਦੋਰਾਹੇ ਦਾ ਜਿਹੜਾ ਪੁਲ ਹੈ ਉਹ ਨਹੀਂ ਬੰਦ ਕੀਤਾ ਜਾ ਰਿਹਾ ਅ, ਉਹਦਾ ਰੇਲ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਰਵਨੀਤ ਬਿੱਟੂ ਜਿਹੜਾ ਕਿ ਹੁਣ ਨਵਾਂ ਨਵਾਂ ਭਾਜਪਾ ਹੀ ਬਣਿਆ, ਤੇ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਤਿੰਨ ਵਾਰ ਐਮਪੀ ਬਣ, ਪੰਦਰਾਂ ਸਾਲਾਂ ਦੇ ਵਿੱਚ, ਪੰਦਰਾਂ ਸਾਲਾਂ ਤੋਂ ਹੀ ਪੁਲ ਰੁਕਿਆ ਹੋਇਆ। ਪੰਦਰਾਂ ਸਾਲਾਂ 'ਚ ਕੋਈ ਇੱਕ ਵਾਰ ਦੱਸ ਦੇਵੇ ਕਿਸੇ ਮੰਤਰੀ ਨੂੰ ਜਾ ਕੇ ਮਿਲਿਆ ਹੋਵੇ, ਕਿਸੇ ਰੇਲਵੇ ਦੇ ਚੀਫ ਇੰਜੀਨੀਅਰ ਨੂੰ ਜਾ ਕੇ ਮਿਲਿਆ ਹੋਵੇ, ਕਿਸੇ ਨਾਲ ਵੀ ਉਹਨੇ ਜਾ ਕੇ ਪੁਲ ਦੀ ਗੱਲ ਕੀਤੀ। ਜਦੋਂ ਦਾ ਮੈਂ ਐਮਐਲਏ ਬਣਿਆ, ਤਿੰਨ ਸਾਲ ਹੋ ਗਏ ਮੈਨੂੰ ਐਮਐਲਏ ਬਣੇ ਨੂੰ, ਲਗਾਤਾਰ ਉਸ ਪੁਲ ਬਾਰੇ ਪਹਿਲੇ ਦਿਨ ਤੋਂ ਬਾਈ ਤੋਂ ਮੈਂ ਚਿੱਠੀਆਂ ਲਿਖਦਾ ਆ ਰਿਹਾ। ਬਾਈ ਤੋਂ ਚਿੱਠੀਆਂ ਲਿਖਦਾ ਲਿਖਦਾ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਮੈਂ ਚੀਫ ਇੰਜੀਨੀਅਰ ਰੇਲਵੇ ਦੇ ਨਾਲ ਉੱਥੇ ਦਿੱਲੀ ਜਾ ਕੇ ਮੀਟਿੰਗ ਵੀ ਕਰਕੇ ਆਇਆ। ਜਦੋਂ ਸਾਰਾ ਕੰਮ ਹੋ ਗਿਆ, ਕਹਿੰਦੇ ਐਨਓਸੀ ਨਹੀਂ ਦਿੱਤੀ, ਤੇ ਅੱਜ ਮੈਂ ਉਹਨਾਂ ਨੂੰ ਐਨਓਸੀ ਦਿਖਾਈ ਆ, ਭਾਈ ਅਸੀਂ ਗਿਆਰ੍ਹਵੇਂ ਮਹੀਨੇ ਦੀ ਐਨਓਸੀ ਚੌਵੀ ਦਿਨ ਦੇ ਵਿੱਚ ਜਾਰੀ ਕਰ ਚੁੱਕੇ। ਤੇ ਜਦੋਂ ਸਾਰਾ ਕੰਮ ਹੋ ਗਿਆ, ਉਹਨੇ ਦੇਖ ਲਿਆ ਵੀ ਇਹਦਾ ਕੰਮ ਹੋ ਰਿਹਾ, ਕੰਮ ਹੋ ਜਾਣਾ, ਤੇ ਉਹ ਇੱਥੇ ਸਿਰਫ ਰੋਕਣ ਆਇਆ ਸੀ, ਅੜਚਣ ਲਾਉਣ ਆਇਆ ਸੀ। ਜੇ ਰਵਨੀਤ ਬਿੱਟੂ ਵਾਕਿਆ ਕਹਿੰਦਾ ਐਨਓਸੀ ਨਹੀਂ ਦਿੱਤੀ, ਐਨਓਸੀ ਦੀ ਕਾਪੀ ਅਸੀਂ ਉਹਨਾਂ ਨੂੰ ਤੁਹਾਡੇ ਜ਼ਰੀਏ ਵੀ ਭਿਜਵਾ ਦਿੰਦੇ, ਅੱਜ ਮੀਡੀਆ ਦੇ ਜ਼ਰੀਏ ਮੈਂ ਭਿਜਵਾ ਦਿੱਤੀ। ਹੁਣ ਜੇ ਉਹ ਪਿਓ ਦਾ ਪੁੱਤ ਆ ਨਾ, ਜੇ ਵਾਕਈ ਆਪਣੇ ਅਸਲੀ ਪਿਓ ਦਾ ਪੁੱਤ ਆ, ਇਹ ਕਾਪੀ ਉਹਨੂੰ ਮਿਲ ਗਈ, ਸਵੇਰੇ ਉੱਥੇ ਸਟਾਵੇ ਰੇਤਾ, ਬਜਰੀ, ਸੀਮੈਂਟ ਤੇ ਪੁਲ ਦਾ ਕੰਮ ਸਵੇਰ ਤੋਂ ਸ਼ੁਰੂ ਕਰਾਵੇ, ਤੇ ਅਸੀਂ ਵੀ ਉਹਦਾ ਧੰਨਵਾਦ ਕਰਕੇ ਆਵਾਂਗੇ।
ਹੁਣ
ਨਹੀਂ ਤਾਂ ਸਿਰਫ ਕੱਲੀਆਂ ਗੱਲਾਂ ਨੇ, ਗੱਲਾਂ ਨਾਲ ਬਥੇਰੇ ਕੜਾਹ ਬਣਾ ਲਏ, ਗੱਲਾਂ ਨਾਲ ਨਹੀਂ ਲੋਕ ਰੱਜਦੇ, ਲੋਕਾਂ ਨੂੰ ਤਾਂ ਪ੍ਰੈਕਟੀਕਲ ਰੂਪ 'ਚ ਕੰਮ ਚਾਹੀਦਾ।
ਹੁਣ ਅ, ਤੁਸੀਂ ਹਰ ਇੱਕ ਗੱਲ ਦਾ ਪ੍ਰਮਾਣ ਦੇ ਦਿੰਦੇ ਹੋ, ਪਰ ਫਿਰ ਵੀ ਵਿਰੋਧੀਆਂ ਦੇ ਵੱਲੋਂ ਹਮਲੇ ਕਿਉਂ ਕੀਤੇ ਜਾਂਦੇ ਨੇ ਤੁਹਾਡੇ ਤੇ?
ਇਹ ਦੇਖੋ, ਲੋਕਾਂ ਦਾ ਕੰਮ ਗੱਲ ਕਰਨੀ ਹਨਾ, ਉਹਨਾਂ ਕੋਲ ਹੋਰ ਕੋਈ ਗੱਲ ਹੀ ਹੈ ਨਹੀਂ ਕਰਨ ਨੂੰ, ਬਿਨ ਝੂਠ, ਕਿਉਂਕਿ ਇਹ ਸਾਰਾ ਸਿਰਫ ਝੂਠ ਦੀ ਰਾਜਨੀਤੀ ਕਰਦੇ ਆ। ਅਸੀਂ ਤਾਂ ਪ੍ਰੈਕਟੀਕਲ ਰੂਪ ਦੇ ਵਿੱਚ ਡਾਕੂਮੈਂਟਰੀ ਪ੍ਰੂਫ ਦੇ ਨਾਲ ਗੱਲ ਕਰਦੇ ਆ, ਕਦੇ ਗੱਲਾਂ ਨਾਲ ਕਦੇ ਗੱਲ ਨਹੀਂ ਕੀਤੀ। ਡਾਕੂਮੈਂਟਰੀ ਪ੍ਰੂਫ ਹੋਵੇ ਸਾਡੇ ਕੋਲ ਤਾਂ ਅਸੀਂ ਗੱਲ ਕਰਦੇ। ਸੋ ਇਸ ਲਈ ਅਸੀਂ ਤਾਂ ਚਾਹੁੰਦੇ ਆ ਕਿ ਸਾਡਾ ਇਹ ਜਿਹੜਾ ਪੈਲ ਹਲਕਾ ਇਹਦਾ ਵਿਕਾਸ ਹੋਵੇ, ਵਧੀਆ ਪੈਲ ਹਲਕਾ ਬਣੇ, ਨੰਬਰ ਇੱਕ ਹਲਕਾ ਬਣੇ। ਤੇ ਦੇਖੋ, ਜਦੋਂ ਤੁਸੀਂ ਨਵੇਂ ਨਵੇਂ ਅਸੀਂ ਐਮਐਲਏ ਜਦੋਂ ਬਣੇ ਨਹੀਂ ਸੀ ਜਾਂ ਪਿੱਛੇ ਅਸੀਂ ਸਟਰਗਲ ਕਰ ਰਹੇ ਸੀ, ਆ ਸਾਹਮਣੇ ਸੜਕ ਦਾ ਕੀ ਹਾਲ ਤੇ ਸਾਹਮਣੇ ਹੀ ਆ, ਹਨਾ? ਇਹ ਸਾਰਾ ਕੁਝ ਦਿਨਾਂ 'ਚ ਹੀ ਹੋ ਗਿਆ। ਤੇ ਸਾਰਾ ਕੰਮ ਜਿਹੜਾ ਵਿਕਾਸ ਕਾਰਜ ਆ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੜੇ ਦੂਰ ਦ੍ਰਿਸ਼ਟੀ ਦੇ ਮਾਲਕ ਨੇ। ਹੁਣ ਵੀ ਅਸੀਂ ਪੂਰੇ ਹਲਕੇ ਦੇ ਵਿੱਚ ਉਦੋਂ ਅਸੀਂ ਬੈਠੇ ਸੀ, ਸਾਢੇ ਬਾਈ ਕਰੋੜ ਰੁਪਈਏ ਦਾ ਪੂਰੇ ਹਲਕੇ 'ਚ ਐਸਟੀਮੇਟ ਲੱਗਿਆ ਹੋਇਆ ਸੜਕਾਂ ਦਾ, ਸਾਢੇ ਬਾਈ ਕਰੋੜ ਰੁਪਈਏ। ਔਰ ਇਹ ਸਾਢੇ ਬਾਈ ਕਰੋੜ ਰੁਪਈਆ ਜਿਹੜਾ ਐਸਟੀਮੇਟ ਲੱਗਿਆ ਪੂਰੇ ਹਲਕੇ 'ਚ, ਤੁਸੀਂ ਇੱਕ ਦੇਖੀ ਹੋਣੀ ਆ ਵੈਨ ਘੁੰਮ ਰਹੀ ਆ ਜਿਹਦੇ ਉੱਤੇ ਕੈਮਰਾ ਲੱਗਿਆ ਹੋਇਆ, ਪੂਰੇ ਹਲਕੇ 'ਚ ਘੁੰਮ ਰਹੀ ਆ। ਕਿਉਂ ਘੁੰਮ ਰਹੀ ਆ? ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕੱਲੀ ਕੱਲੀ ਸੜਕ ਦੀ ਮੈਪਿੰਗ ਕਰਾ ਰਹੇ ਹਾਂ ਤਾਂ ਕਿ ਸਾਨੂੰ ਪਤਾ ਲੱਗੇ ਕਿ ਕਾਗਜ਼ਾਂ ਦੇ ਵਿੱਚ ਉਹ ਕਿੰਨੇ ਕਿਲੋਮੀਟਰ ਆ, ਐਕਚੁਅਲ ਦੇ ਵਿੱਚ ਕਿੰਨੇ ਕਿਲੋਮੀਟਰ। ਕਈ ਜਗ੍ਹਾ ਦੇ ਉੱਤੇ ਸੜਕ ਕਾਗਜ਼ਾਂ ਦੇ ਵਿੱਚ ਤਾਂ ਨੌ ਕਿਲੋਮੀਟਰ ਸੀ, ਜਦੋਂ ਏ ਆਈ ਦੇ ਨਾਲ ਅਸੀਂ ਮੈਪਿੰਗ ਕਰਾਈ ਤਾਂ ਉਹ ਸੜਕ ਨਿਕਲੀ ਸਾਢੇ ਅੱਠ ਕਿਲੋਮੀਟਰ। ਸੋਚ ਕੇ ਦੇਖੋ, ਸਾਰੀ ਇੱਥੇ ਸੰਗਤ ਖੜੀ ਆ, ਸੋਚ ਕੇ ਦੇਖੋ ਵੀ ਜੇ ਹਲਕੇ ਦੀਆਂ ਪੰਜਾਹ ਸੜਕਾਂ ਬਣਨ ਵਾਲੀਆਂ ਨੇ, ਪੰਜਾਹ ਦੇ ਵਿੱਚੋਂ ਜੇ ਅੱਧੀਆਂ ਸੜਕਾਂ ਵੀ ਆਪਣੀਆਂ ਅੱਧਾ ਅੱਧਾ ਕਿਲੋਮੀਟਰ ਦਾ ਫਰਕ ਪੈ ਗਿਆ ਤਾਂ ਪੱਚੀ ਕਿਲੋਮੀਟਰ ਦਾ ਫਰਕ ਪੈ ਗਿਆ। ਇੱਕ ਕਿਲੋਮੀਟਰ ਬਣਨ ਲਈ ਤੀਹ ਤੋਂ ਚਾਲੀ ਲੱਖ ਰੁਪਏ ਦਾ ਖਰਚਾ ਆਉਂਦਾ, ਤਕਰੀਬਨ ਦਸ ਬਾਰਾਂ ਕਰੋੜ ਰੁਪਈਆ ਜਿਹੜਾ ਸਰਕਾਰ ਦਾ ਬਚੂਗਾ। ਤੇ ਇਸ ਲਈ ਅਸੀਂ ਲੋਕਾਂ ਦਾ ਪੈਸਾ ਸਹੀ ਅਰਥ ਲੱਗੇ ਤੇ ਉਹਦੇ ਤੇ ਕੰਮ ਕਰ ਰਹੇ ਹਾਂ। ਪੂਰੀ ਆਮ ਆਦਮੀ ਪਾਰਟੀ ਬੜੀ ਸਹਿਰਦਤਾ ਨਾਲ ਜੋ ਵੀ ਕੰਮ ਰਹਿੰਦੇ ਆ, ਦੇਖੋ ਇੱਕ ਦਿਨ ਦੇ ਵਿੱਚ ਸਭ ਕੁਝ ਨਹੀਂ ਹੁੰਦਾ, ਸਹਿਜੇ ਸਹਿਜੇ ਗ੍ਰੈਜੂਅਲੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਕੰਮ ਲੱਗੀ ਹੋਈ ਆ, ਲੋਕਾਂ ਦੀ ਅਸੀਂ ਸੇਵਾ ਲੱਗੇ ਹੋਏ ਆ ਤੇ ਇਸੇ ਤਰੀਕੇ ਨਾਲ ਲੱਗੇ ਰਵਾਂਗੇ। ਵਿਰੋਧੀਆਂ ਦਾ ਕੰਮ ਆ ਬੋਲਣਾ, ਅਸੀਂ ਆਪਣੀ ਮਸਤ ਚਾਲ ਜਿਹੜਾ ਹੈਗਾ, ਹਾਥੀ ਕਹਿੰਦੇ ਮਸਤ ਚਾਲ ਚੱਲਦਾ, ਉਹ ਕਿਸੇ ਦੀ ਨਹੀਂ ਸੁਣਦਾ। ਅਸੀਂ ਆਪਦੀ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਆਪਦਾ ਕੰਮ ਕਰਦੇ ਰਹਾਂਗੇ।
ਜੀ ਬਹੁਤ ਬਹੁਤ ਧੰਨਵਾਦ। ਇਹ ਸਨ ਐਮਐਲਏ ਮਲਵਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਵਿਰੋਧੀਆਂ ਦਾ ਕੰਮ ਹੈ ਜਿਹੜਾ ਉਹ ਬੋਲਣਾ ਵਾ ਤੇ ਵਿਰੋਧੀ ਲਗਾਤਾਰ ਨੇ ਜਿਹੜੀਆਂ ਉਹ ਆਪਣੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਕਰਦੇ ਰਹਿਣਗੇ, ਪਰ ਸਾਡੇ ਵੱਲੋਂ ਕਿਤੇ ਨਾ ਕਿਤੇ ਵਿਕਾਸ ਦੇ ਕਾਰਜਾਂ ਨੂੰ ਅੱਗੇ ਲੈ ਕੇ ਆਉਣ ਦੀ ਜਿਹੜੀ ਗੱਲ ਆ ਉਹ ਅਸੀਂ ਕਰ ਰਹੇ ਹਾਂ। ਤੇ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਦੇ ਉੱਪਰ ਵੀ ਜਿਹੜਾ ਉਹਨਾਂ ਦੇ ਵੱਲੋਂ ਇੱਕ ਜਵਾਬੀ ਹਮਲਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਰਵਨੀਤ ਸਿੰਘ ਬਿੱਟੂ ਦੇ ਵਿੱਚ ਅਗਰ ਜੇਕਰ ਦਮ ਹੈ ਤਾਂ ਉਹ ਕਿਤੇ ਨਾ ਕਿਤੇ ਉਸ ਜਿਹੜਾ ਰੇ ਰੇਲ ਦਾ ਬ੍ਰਿਜ ਹੈ ਉਸ ਨੂੰ ਬਣਾ ਕੇ ਦਿਖਾਉਣ। ਤੇ ਇਹਨਾਂ ਦੇ ਵੱਲੋਂ ਵਿਰੋਧੀਆਂ ਨੂੰ ਵੀ ਕਿਤੇ ਨਾ ਕਿਤੇ ਗੱਲਬਾਤ ਆਖੀ ਗਈ ਹੈ ਕਿ ਜਿਹੜੇ ਵਿਕਾਸ ਦੇ ਕਾਰਜ ਨੇ ਉਹ ਇਸੇ ਤਰ੍ਹਾਂ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਚੱਲਦੇ ਰਹਿਣਗੇ ਤੇ ਭਵਿੱਖ ਦੇ ਵਿੱਚ ਵੀ ਹਲਕਾ ਪਾਇਲ ਦੇ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਚੱਲਦੇ ਰਹਿਣਗੇ। ਹਲਕਾ ਪਾਇਲ ਤੋਂ ਬੇਅੰਤ ਸਿੰਘ ਰੋੜੀਆਂ, ਧੰਨਵਾਦ।